ਦਾ ਪ੍ਰਬੰਧ ਸੀ?
ਬਹੁਤ ਵਧੀਆ ਪ੍ਰਬੰਧ ਸੀ, ਬਿਠਾ ਕੇ ਰੱਖੜੀ ਬਣਾਈ ਇਹਨਾਂ ਨੇ।
ਜੀ।
ਪੂਰਾ ਸਿਸਟਮ ਸਹੀ ਕੀਤਾ ਹੋਇਆ ਸਾਰਾ ਕੁਝ ਇੱਦਾਂ ਦੀ ਹੈ।
ਕਿੰਨੀ ਕੁ ਦੇਰ ਤੋਂ ਆਸ ਸੀ ਰੱਖੜੀ ਦੀ?
ਬਹੁਤ ਟਾਈਮ ਤੋਂ। ਸਾਲ ਇੱਕ ਸਾਲ ਹੋ ਜਾਂਦਾ, ਸਾਲ ਬਾਅਦ ਇਹ ਤਿਉਹਾਰ ਆਉਂਦਾ ਹੈ ਸਾਰੇ।
ਜੀ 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 ਜੇਲ੍ਹ ਪ੍ਰਬੰਧ ਅੱਜ ਬਿਠਾ ਕੇ ਗੱਲਾਂ ਵੀ ਕਰਨ ਦਿੱਤੀਆਂ ਤੁਹਾਨੂੰ, ਕੋਈ ਦਿੱਕਤ ਨਹੀਂ ਆਉਣ ਦਿੱਤੀ?
ਹਾਂਜੀ। ਨਹੀਂ, ਹਾਂਜੀ।
ਕੀ ਕਹਿਣਾ ਚਾਹੋਗੇ ਜੇਲ੍ਹ ਪ੍ਰਬੰਧਨ ਦੇ ਲਈ?
ਜੇਲ੍ਹ ਪ੍ਰਬੰਧ ਬਹੁਤ ਚੰਗੇ ਆ, ਟੇਕ ਕੇਅਰ ਕਰਦੇ ਉਹਨਾਂ ਦੀ, ਪੂਰਾ ਧਿਆਨ ਰੱਖਦੇ ਆ। ਇਦਾਂ ਨਹੀਂ ਹੈਗਾ ਕਿ ਇਹਨਾਂ ਦੀ ਸੇਫਟੀ ਲਈ ਆ, ਜੋ ਕੁਝ ਕਰਦੇ ਸਹੀ ਕਰਦੇ ਆ ਇਹਨਾਂ ਦੇ।
ਹਾਂਜੀ, ਬੋਲੋ। ਹਾਂਜੀ, ਕੀ ਨਾਮ ਭੈਣ ਜੀ ਆਪਣਾ?
ਪਰਵੀਨ ਰਾਣੀ ਜੀ।
ਹਾਂਜੀ, ਇਹ ਜੇਲ੍ਹ ਆਏ ਹੋ, ਕਿੱਦਾਂ ਦੇ ਪ੍ਰਬੰਧ ਲੱਗੇ ਹੋਏ ਰੱਖੜੀ?
ਬਹੁਤ ਵਧੀਆ ਜੀ, ਧੰਨਵਾਦ ਇਹਨਾਂ ਦਾ ਸਭ ਦਾ, ਬਹੁਤ ਬਹੁਤ ਸ਼ੁਕਰੀਆ।
ਕਿੱਦਾਂ ਬਿਠਾ ਕੇ ਇਹਨਾਂ ਨੇ ਤੁਹਾਨੂੰ ਰੱਖੜੀ ਬਣਾਈ ਪਰ ਕਿਸ ਤਰ੍ਹਾਂ ਕੀਤਾ ਤੁਹਾਡਾ?
ਬਹੁਤ ਵਧੀਆ ਜੀ।
ਕੋਈ ਤੰਗੀ ਆਈ ਹੋਵੇ ਜਾਂ ਤੁਹਾਨੂੰ ਮਿਲਣੇ ਨੂੰ ਦਿੱਤਾ ਹੋਵੇ ਜਾਂ ਕਿੱਦਾਂ ਦਾ ਕਿੱਦਾਂ ਦਾ?
ਨਹੀਂ ਜੀ, ਨਹੀਂ। ਨਹੀਂ, ਬਹੁਤ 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 ਵਾਧੂ ਆ ਜੀ ਇਹਨਾਂ ਦਾ, ਅਸੀਂ ਸਾਰਿਆਂ ਦਾ ਸਟਾਫ ਦਾ ਧੰਨਵਾਦ ਕਰਦੇ।
ਕਿੰਨਾ ਟਾਈਮ ਲਾਇਆ ਰੱਖੜੀ ਬੰਨ੍ਹਣ ਨੂੰ, ਕਿੰਨੀ ਦੇਰ ਬੈਠੇ ਰਹੇ ਭਰਾ ਆਪਣੇ ਕੋਲ?
ਨਹੀਂ, ਮੇਰਾ ਮੁੰਡਾ ਜੀ, ਇਹ ਭਤੀਜੀ ਨੇ ਰੱਖੜੀ ਬੰਨੀ ਆ।
ਕਿੰਨੀ ਦੇਰ ਰੱਖੜੀ ਬੰਨੀ ਹੈ, ਸਾਰਿਆਂ ਲਈ ਆਉਣ ਨੂੰ ਦਿੱਤਾ?
ਹਾਂਜੀ।
ਪਹਿਲਾਂ ਕਦੀ ਇਸ ਤਰ੍ਹਾਂ ਮੁਲਾਕਾਤ ਹੋਈ ਤੁਹਾਡੀ?
ਰੱਖੜੀ ਪਹਿਲੀ ਵਾਰੀ?
ਰੱਖੜੀ ਜੀ ਪਹਿਲੀ ਵਾਰੀ ਆਈ ਸੀ। ਪਹਿਲੇ ਮੁਲਾਕਾਤ ਵੈਸੇ ਆਈਦਾ ਆ, ਕਰਾਉਂਦੇ ਮੁਲਾਕਾਤ ਤਾਂ ਵਧੀਆ ਢੰਗ ਨਾਲ ਕਰਾਉਂਦੇ ਆ, ਸਾਰੇ ਪ੍ਰਬੰਧ ਇਹਨਾਂ ਦਾ ਵਧੀਆ ਜੀ।
ਜੀ। ਓਕੇ। ਆ ਕਿਹੋ ਜਿਹੇ ਪ੍ਰਬੰਧ ਦੇਖਦੇ ਹੋ?
ਜੇਲ੍ਹ ਪ੍ਰਸ਼ਾਸਨ ਵੱਲੋਂ ਅੱਜ ਰੱਖੜੀ ਦੇ ਤਿਉਹਾਰ 'ਤੇ ਬਹੁਤ ਅੱਛੇ ਪ੍ਰਬੰਧ ਕੀਤੇ ਗਏ ਹੈ। ਕਿਸੇ ਭੈਣ ਨੂੰ ਕੋਈ ਪ੍ਰੋਬਲਮ ਨਹੀਂ ਆ ਰਹੀ ਰੱਖੜੀ ਬੰਨ੍ਹਣ 'ਚ। ਸਾਰੇ ਰੱਖੜੀ ਵੀਰਾਂ ਨੂੰ ਅੰਦਰ ਬਿਠਾ ਕੇ, ਡਿਊਟੀ ਬਿਠਾ ਕੇ ਅੱਛੀ ਤਰ੍ਹਾਂ ਰੱਖੜੀ ਬੰਨ੍ਹਵਾਈ ਜਾ ਰਹੀ ਹੈ।
ਕਿੰਨੇ ਤੋਂ ਕਿੰਨੇ ਦਾ ਸਮਾਂ ਹੈ?
ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਤੱਕ ਹੈਗੇ ਆ, 5 ਵਜੇ ਤੱਕ।
ਤੇ ਹੁਣ ਤੱਕ ਕਿੰਨੇ ਕੁ ਲੋਕ ਆ ਚੁੱਕੇ ਆ ਜੀ?
50 ਕੁ ਬੰਦੇ ਆ ਚੁੱਕੇ ਹਨ ਤੇ ਸ਼ਾਮ ਤੱਕ ਆਈ ਜਾਣੇ ਜਿੰਨੇ ਵੀ ਆਏ, ਅਸੀਂ ਬਣਾ ਕੇ।
ਕੁਛ ਇਦਾਂ ਵੀ ਲੇਡੀਜ਼ ਕੈਦੀ ਵੀ ਹੈਗੀ ਜਿਹਨਾਂ ਨੂੰ ਭਰਾਵਾਂ ਨਾਲ ਮਿਲਣ ਦਿੱਤਾ ਜਾ ਰਿਹਾ ਅੱਜ ਲੇਡੀਜ਼ ਨੂੰ?
ਹਾਂ, ਕੁਝ ਲੇਡੀਜ਼ ਕੈਦੀ ਹੈਗੀ ਆ ਸਾਡੇ ਕੋਲ ਜਿਹਨਾਂ ਭਰਾਵਾਂ ਨਾਲ ਮਿਲਾਵਾਂਗੇ।
ਦਾ ਪ੍ਰਬੰਧ ਸੀ?
ਬਹੁਤ ਵਧੀਆ ਪ੍ਰਬੰਧ ਸੀ, ਬਿਠਾ ਕੇ ਰੱਖੜੀ ਬਣਾਈ ਇਹਨਾਂ ਨੇ।
ਜੀ।
ਪੂਰਾ ਸਿਸਟਮ ਸਹੀ ਕੀਤਾ ਹੋਇਆ ਸਾਰਾ ਕੁਝ ਇੱਦਾਂ ਦੀ ਹੈ।
ਕਿੰਨੀ ਕੁ ਦੇਰ ਤੋਂ ਆਸ ਸੀ ਰੱਖੜੀ ਦੀ?
ਬਹੁਤ ਟਾਈਮ ਤੋਂ। ਸਾਲ ਇੱਕ ਸਾਲ ਹੋ ਜਾਂਦਾ, ਸਾਲ ਬਾਅਦ ਇਹ ਤਿਉਹਾਰ ਆਉਂਦਾ ਹੈ ਸਾਰੇ।
ਜੀ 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 ਜੇਲ੍ਹ ਪ੍ਰਬੰਧ ਅੱਜ ਬਿਠਾ ਕੇ ਗੱਲਾਂ ਵੀ ਕਰਨ ਦਿੱਤੀਆਂ ਤੁਹਾਨੂੰ, ਕੋਈ ਦਿੱਕਤ ਨਹੀਂ ਆਉਣ ਦਿੱਤੀ?
ਹਾਂਜੀ। ਨਹੀਂ, ਹਾਂਜੀ।
ਕੀ ਕਹਿਣਾ ਚਾਹੋਗੇ ਜੇਲ੍ਹ ਪ੍ਰਬੰਧਨ ਦੇ ਲਈ?
ਜੇਲ੍ਹ ਪ੍ਰਬੰਧ ਬਹੁਤ ਚੰਗੇ ਆ, ਟੇਕ ਕੇਅਰ ਕਰਦੇ ਉਹਨਾਂ ਦੀ, ਪੂਰਾ ਧਿਆਨ ਰੱਖਦੇ ਆ। ਇਦਾਂ ਨਹੀਂ ਹੈਗਾ ਕਿ ਇਹਨਾਂ ਦੀ ਸੇਫਟੀ ਲਈ ਆ, ਜੋ ਕੁਝ ਕਰਦੇ ਸਹੀ ਕਰਦੇ ਆ ਇਹਨਾਂ ਦੇ।
ਹਾਂਜੀ, ਬੋਲੋ। ਹਾਂਜੀ, ਕੀ ਨਾਮ ਭੈਣ ਜੀ ਆਪਣਾ?
ਪਰਵੀਨ ਰਾਣੀ ਜੀ।
ਹਾਂਜੀ, ਇਹ ਜੇਲ੍ਹ ਆਏ ਹੋ, ਕਿੱਦਾਂ ਦੇ ਪ੍ਰਬੰਧ ਲੱਗੇ ਹੋਏ ਰੱਖੜੀ?
ਬਹੁਤ ਵਧੀਆ ਜੀ, ਧੰਨਵਾਦ ਇਹਨਾਂ ਦਾ ਸਭ ਦਾ, ਬਹੁਤ ਬਹੁਤ ਸ਼ੁਕਰੀਆ।
ਕਿੱਦਾਂ ਬਿਠਾ ਕੇ ਇਹਨਾਂ ਨੇ ਤੁਹਾਨੂੰ ਰੱਖੜੀ ਬਣਾਈ ਪਰ ਕਿਸ ਤਰ੍ਹਾਂ ਕੀਤਾ ਤੁਹਾਡਾ?
ਹਾਂਜੀ, ਬਹੁਤ ਵਧੀਆ ਜੀ।
ਕੋਈ ਤੰਗੀ ਆਈ ਹੋਵੇ ਜਾਂ ਤੁਹਾਨੂੰ ਮਿਲਣੇ ਨੂੰ ਦਿੱਤਾ ਹੋਵੇ ਜਾਂ ਕਿੱਦਾਂ ਦਾ ਕਿੱਦਾਂ ਦਾ?
ਨਹੀਂ ਜੀ, ਨਹੀਂ। ਨਹੀਂ, ਬਹੁਤ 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 ਵਾਧੂ ਆ ਜੀ ਇਹਨਾਂ ਦਾ, ਅਸੀਂ ਸਾਰਿਆਂ ਦਾ ਸਟਾਫ ਦਾ ਧੰਨਵਾਦ ਕਰਦੇ।
ਕਿੰਨਾ ਟਾਈਮ ਲਾਇਆ ਰੱਖੜੀ ਬੰਨ੍ਹਣ ਨੂੰ, ਕਿੰਨੀ ਦੇਰ ਬੈਠੇ ਰਹੇ ਭਰਾ ਆਪਣੇ ਕੋਲ?
ਨਹੀਂ, ਮੇਰਾ ਮੁੰਡਾ ਜੀ, ਇਹ ਭਤੀਜੀ ਨੇ ਰੱਖੜੀ ਬੰਨੀ ਆ।
ਕਿੰਨੀ ਦੇਰ ਰੱਖੜੀ ਬੰਨੀ ਹੈ, ਸਾਰਿਆਂ ਲਈ ਆਉਣ ਨੂੰ ਦਿੱਤਾ?
ਹਾਂਜੀ।
ਪਹਿਲਾਂ ਕਦੀ ਇਸ ਤਰ੍ਹਾਂ ਮੁਲਾਕਾਤ ਹੋਈ ਤੁਹਾਡੀ?
ਰੱਖੜੀ ਪਹਿਲੀ ਵਾਰੀ?
ਰੱਖੜੀ ਜੀ ਪਹਿਲੀ ਵਾਰੀ ਆਈ ਸੀ। ਪਹਿਲੇ ਮੁਲਾਕਾਤ ਵੈਸੇ ਆਈਦਾ ਆ, ਕਰਾਉਂਦੇ ਮੁਲਾਕਾਤ ਤਾਂ ਵਧੀਆ ਢੰਗ ਨਾਲ ਕਰਾਉਂਦੇ ਆ, ਸਾਰੇ ਪ੍ਰਬੰਧ ਇਹਨਾਂ ਦਾ ਵਧੀਆ ਜੀ।
ਜੀ। ਓਕੇ। ਆ ਕਿਹੋ ਜਿਹੇ ਪ੍ਰਬੰਧ ਦੇਖਦੇ ਹੋ?
ਜੇਲ੍ਹ ਪ੍ਰਸ਼ਾਸਨ ਵੱਲੋਂ ਅੱਜ ਰੱਖੜੀ ਦੇ ਤਿਉਹਾਰ 'ਤੇ ਬਹੁਤ ਅੱਛੇ ਪ੍ਰਬੰਧ ਕੀਤੇ ਗਏ ਹੈ। ਕਿਸੇ ਭੈਣ ਨੂੰ ਕੋਈ ਪ੍ਰੋਬਲਮ ਨਹੀਂ ਆ ਰਹੀ ਰੱਖੜੀ ਬੰਨ੍ਹਣ 'ਚ। ਸਾਰੇ ਰੱਖੜੀ ਵੀਰਾਂ ਨੂੰ ਅੰਦਰ ਬਿਠਾ ਕੇ, ਡਿਊਟੀ ਬਿਠਾ ਕੇ ਅੱਛੀ ਤਰ੍ਹਾਂ ਰੱਖੜੀ ਬਣਵਾਈ ਜਾ ਰਹੀ ਹੈ।
ਕਿੰਨੇ ਤੋਂ ਕਿੰਨੇ ਦਾ ਸਮਾਂ ਹੈ?
ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਤੱਕ ਹੈਗੇ ਆ, 5 ਵਜੇ ਤੱਕ।
ਤੇ ਹੁਣ ਤੱਕ ਕਿੰਨੇ ਕੁ ਲੋਕ ਆ ਚੁੱਕੇ ਆ ਜੀ?
50 ਕੁ ਬੰਦੇ ਆ ਚੁੱਕੇ ਆ ਤੇ ਸ਼ਾਮ ਤੱਕ ਆਈ ਜਾਣੇ ਜਿੰਨੇ ਵੀ ਆਏ, ਅਸੀਂ ਬਣਾ ਕੇ।
ਕੁਛ ਇੱਦਾਂ ਵੀ ਲੇਡੀਜ਼ ਕੈਦੀ ਵੀ ਹੈਗੀ ਜਿਹਨਾਂ ਨੂੰ ਭਰਾਵਾਂ ਨਾਲ ਮਿਲਣ ਦਿੱਤਾ ਜਾ ਰਿਹਾ ਅੱਜ ਲੇਡੀਜ਼ ਨੂੰ?
ਹਾਂ, ਕੁਝ ਲੇਡੀਜ਼ ਕੈਦੀ ਹੈਗੀ ਆ ਸਾਡੇ ਕੋਲ ਜਿਹਨਾਂ ਭਰਾਵਾਂ ਨਾਲ ਮਿਲਾਵਾਂਗੇ।